ਆ ਯਾਕੂਬ ਦੀ ਕਿਤਾਬ, ਨਿਊ ਟੈਸਟਾਮੈਂਟ ਦੇ ਵਿੱਚ ਆਖਰੀ ਕਿਤਾਬਾਂ ਦੇ ਵਿੱਚ ਆ, ਪਤਰਸ ਵਾਲੀ ਕਿਤਾਬ ਤੋਂ ਪਹਿਲਾਂ ਯਾਕੂਬ ਦੀ ਕਿਤਾਬ। ਇਹਦੇ ਵਿੱਚ ਅਸੀਂ ਚੌਥਾ ਨੰਬਰ ਅਧਿਆਇ ਦੇਖਾਂਗੇ ਤੇ ਉਹਦੀ 8 ਤੋਂ 12 ਨੰਬਰ ਜਿਹੜੀ ਪੰਕਤੀ ਆ, ਅਸੀਂ ਉਹ ਜ਼ਰੂਰ ਇਹਨੂੰ ਪੜਾਂਗੇ। ਸੋ ਆਓ ਦੇਖਦੇ ਹਾਂ ਚੌਥਾ ਅਧਿਆਇ, ਬੁੱਕ ਆਫ ਜੇਮਸ, ਯਾਕੂਬ ਦੀ ਕਿਤਾਬ, ਉਹਦਾ ਚੌਥਾ ਅਧਿਆਇ, ਉਹਦੀ 8 ਤੋਂ 12 ਨੰਬਰ ਪੰਕਤੀ। ਇੱਥੇ ਲਿਖਿਆ, ਪਰਮੇਸ਼ਵਰ ਦੇ ਨੇੜੇ ਜਾਓ, ਹਾਲੇਲੂਇਆ, ਤਾਂ ਉਹ ਤੁਹਾਡੇ ਨੇੜੇ ਆਵੇਗਾ। ਹੇ ਪਾਪੀਓ, ਆਪਣੇ ਹੱਥ ਸ਼ੁੱਧ ਕਰੋ। ਦੇਖੋ, ਨਿਊ ਟੈਸਟਾਮੈਂਟ ਵਿੱਚ ਵੀ ਜਾ ਕੇ ਅਸੀਂ ਦੇਖਦੇ ਹਾਂ ਕਿ ਓਲਡ ਟੈਸਟਾਮੈਂਟ ਦਾ ਪਰਛਾਵਾਂ ਆ ਨਿਊ ਟੈਸਟਾਮੈਂਟ ਦੇ ਉੱਤੇ। ਉਹੀ ਗੱਲਾਂ ਨਿਊ ਟੈਸਟਾਮੈਂਟ ਵਿੱਚ ਜਿਹੜੀਆਂ ਕਹੀਆਂ ਗਈਆਂ। ਅਰ ਮੈਂ ਜਦੋਂ ਦੇਖਦੀ ਹਾਂ ਬਹੁਤ ਸਾਰੀਆਂ ਨਿਊ ਟੈਸਟਮੈਂਟ ਦੀਆਂ ਆਇਤਾਂ, ਪੌਲਸ ਦੀ ਲਾਈਫ ਨੂੰ ਵੀ ਜਦੋਂ ਮੈਂ ਦੇਖਦੀ ਹਾਂ ਤੇ ਉਹਦੇ ਵਿੱਚ ਦੇਖਦੀ ਹਾਂ ਕਿ ਉਹ ਓਲਡ ਟੈਸਟਾਮੈਂਟ ਦੇ ਹਵਾਲੇ ਬਹੁਤ ਦਿੱਤੇ ਆ। ਜਦੋਂ ਕਹਿੰਦਾ ਲਿਖਿਆ ਨਹੀਂ ਹੈ ਇਦਾਂ, ਕਿ ਇਦਾਂ ਨਹੀਂ ਲਿਖਿਆ ਹੋਇਆ। ਸੋ ਉਹ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਆ ਇਸ ਤਰੀਕੇ ਦੀਆਂ ਹਵਾਲੇ ਦਿੱਤੇ ਹੋਏ ਆ, ਔਰ ਜਿਨ੍ਹਾਂ ਤੋਂ ਸਾਨੂੰ ਪਤਾ ਲੱਗਦਾ ਆ ਕਿ ਉਹ ਓਲਡ ਟੈਸਟਾਮੈਂਟ ਦਾ ਜਿਹੜਾ ਸੀਗਾ, ਜਿਹੜਾ ਤੋਰਾ ਸੀਗਾ, ਉਹ ਤੋਰਾ ਨੂੰ ਫੋਲੋ ਕਰਦੇ ਸੀ। ਉਹਨਾਂ ਨੇ ਕਹਾਵਤਾਂ ਨੂੰ ਫੋਲੋ ਕੀਤਾ, ਪੜ੍ਹਿਆ। ਉਹਨਾਂ ਨੇ ਜ਼ਬੂਰਾਂ ਨੂੰ ਵੀ ਜਿਹੜਾ ਪੜ੍ਹਿਆ, ਉਹਨਾਂ ਨੇ ਯਕਰਿਆ ਦੀ ਜਿਹੜੀਆਂ ਸੀਗੀਆਂ ਬੁੱਕਸ ਜਾਂ ਯਕਰਿਆ ਦੀਆਂ ਜਿਹੜੀਆਂ ਟੀਚਿੰਗ ਸੀਗੀਆਂ, ਉਹਨਾਂ ਨੂੰ ਵੀ ਉਹਨਾਂ ਨੇ ਫੋਲੋ ਕੀਤਾ, ਸੁਣਿਆ। ਤਾਂ ਉਹ ਉਹਨਾਂ ਦਾ ਜਿਹੜਾ ਜ਼ਿਕਰ ਆ, ਉਹ ਅੱਗੇ ਆਣ ਕੇ ਅਸੀਂ ਦੇਖਦੇ ਹਾਂ ਤਿਮੋਥੀਉਸ ਦੀ ਕਿਤਾਬ ਦੇ ਵਿੱਚ ਵੀ ਆ। ਸੋ ਪੌਲੁਸ ਦੀਆਂ ਬਹੁਤ ਸਾਰੀਆਂ ਲਿਖਤਾਂ ਦੇ ਅੰਦਰ ਅਸੀਂ ਉਹਨਾਂ ਸਾਰੀਆਂ ਚੀਜ਼ਾਂ ਨੂੰ ਜਿਹੜਾ ਆ ਉਹ ਦੇਖਦੇ ਆ। ਔਰ ਇੱਥੇ ਵੀ ਅਸੀਂ ਦੇਖਦੇ ਹਾਂ, ਹੁਣ ਅਸੀਂ ਪਹਿਲਾਂ ਦੇਖਿਆ ਕਿ ਪਰਮੇਸ਼ਵਰ ਨੇ ਕਹੀ ਸੀ ਇਹ ਚੀਜ਼ ਕਿ ਤੁਸੀਂ ਆਪਣੇ ਕੱਪੜੇ ਧੋਵੋ, ਤੁਸੀਂ ਸ਼ੁੱਧ ਕਰੋ ਆਪਣੇ ਆਪ ਨੂੰ, ਹਨਾ, ਮੈਂ ਪਵਿੱਤਰ ਹਾਂ, ਤੁਸੀਂ ਪਵਿੱਤਰ ਬਣੋ। ਇਹ ਸਭ ਗੱਲਾਂ ਓਲਡ ਟੈਸਟਾਮੈਂਟ ਦੇ ਵਿੱਚ। ਔਰ ਜਦੋਂ ਹੁਣ ਅਸੀਂ ਨਿਊ ਟੈਸਟਾਮੈਂਟ ਦੇ ਵਿੱਚ ਆਏ ਆ, ਬੁੱਕ ਆਫ ਜੇਮਸ ਦੇ ਵਿੱਚ ਦੇਖ ਰਹੇ ਆ, ਯਾਕੂਬ ਦੀ ਕਿਤਾਬ ਦੇ ਵਿੱਚ ਦੇਖ ਰਹੇ ਆ, ਤਾਂ ਇੱਥੇ ਦੇਖੋ, ਇੱਥੇ ਵੀ ਲਿਖਿਆ ਹੋਇਆ, ਕਹਿੰਦਾ ਪਰਮੇਸ਼ਵਰ ਦੇ ਨੇੜੇ ਜਾਓ ਤੇ ਉਹ ਤੁਹਾਡੇ ਨੇੜੇ ਆਏਗਾ, ਔਰ ਆਪਣੇ ਹੱਥ ਸ਼ੁੱਧ ਕਰੋ। ਹੁਣ ਉਹ ਕਹਿੰਦਾ ਆਪਣੇ ਹੱਥ ਧੋਵੋ, ਆਪਣੇ ਹੱਥ ਸ਼ੁੱਧ ਕਰੋ। ਹੇ ਦੋ ਚਿੱਤਿਓ, ਆਪਣੇ ਦਿਲਾਂ ਨੂੰ ਪਵਿੱਤਰ ਕਰੋ, ਆਪਣੇ ਹੱਥਾਂ ਨੂੰ ਸ਼ੁੱਧ ਕਰੋ, ਆਪਣੇ ਦਿਲ ਨੂੰ ਪਵਿੱਤਰ ਕਰੋ। ਇਹ ਦੋ ਚੀਜ਼ਾਂ ਬਹੁਤ ਜ਼ਬਰਦਸਤ ਆ। ਹੱਥਾਂ ਨੂੰ ਸ਼ੁੱਧ ਕਰਨਾ, ਹੱਥ ਬਾਹਰ ਆ, ਦਿਲ ਨੂੰ ਸ਼ੁੱਧ ਕਰਨਾ, ਦਿਲ ਅੰਦਰ ਆ। ਮਤਲਬ ਕਿ ਤੁਸੀਂ physically holiness and spiritual both holiness ਚਾਹੀਦੀ ਆ ਤੁਹਾਨੂੰ, ਦੋਨੋਂ ਤਰ੍ਹਾਂ ਦੀ ਪਵਿੱਤਰਤਾਈ ਦੀ ਜ਼ਰੂਰਤ ਆ। ਆਪਣੇ ਹੱਥਾਂ ਨੂੰ ਧੋਵੋ ਤੇ ਆਪਣੇ ਦਿਲਾਂ ਨੂੰ ਸ਼ੁੱਧ ਕਰੋ। ਹੇ ਦੋ ਚਿੱਤਿਓ, ਦੋ ਚਿੱਤਿਓ, ਦੋ ਚਿੱਤ ਵਾਲਿਓ, ਦੋਗਲਿਓ, ਕਿ ਤੁਸੀਂ ਕਨਫਿਊਜ਼ਨ ਦੇ ਵਿੱਚ ਜਿਹੜੇ ਪਏ ਹੋਏ ਆ, ਤੁਸੀਂ ਇਹ ਵੀ ਕਰ ਰਹੇ ਹੋ, ਉਹ ਵੀ ਕਰ ਰਹੇ ਹੋ, ਨਾ ਉਹਨੂੰ ਛੱਡ ਰਹੇ ਹੋ, ਨਾ ਇਹਨੂੰ ਛੱਡ ਰਹੇ ਹੋ, ਲੂਕ ਵਾਰਮ, ਕੋਸੇ ਕੋਸੇ। ਔਰ ਖੁਦਾ ਕੀ ਕਹਿ ਰਹੇ ਆ? ਕਹਿੰਦੇ ਜਾਂ ਤੱਤੇ ਹੋ ਜਾਓ ਤੇ ਜਾਂ ਠੰਡੇ ਹੋ ਜਾਓ। ਅਸੀਂ ਦੇਖਿਆ ਸੀ ਕਿ ਯਿਸੂ ਆਪਣੀ ਦੁਲਹਨ ਨੂੰ ਕੀ ਕਹਿ ਰਹੇ ਆ? ਜਾਂ ਜ਼ਮਾਨੇ ਦੀ ਹੋ ਜਾ ਤੇ ਜਾਂ ਮੇਰੀ ਹੋ ਜਾ। ਉਹ ਇਦਾਂ ਕੋਈ ਲਾੜਾ ਨਹੀਂ ਬਰਦਾਸ਼ਤ ਕਰਦਾ ਕਿ ਉਹਦੀ ਦੁਲਹਨ ਇਹ ਕਵੇ ਕਿ ਮੈਂ ਜੀ 8 ਮਹੀਨੇ ਤੁਹਾਡੇ ਨਾਲ ਤੇ 4 ਮਹੀਨੇ ਕਿਸੇ ਹੋਰ ਦੇ ਨਾਲ, ਜਾਂ ਮੈਂ ਚਲੋ ਜੀ ਸਾਰਾ ਸਮਾਂ ਤੁਹਾਡੇ ਨਾਲ ਤੇ ਇੱਕ ਹਫ਼ਤਾ ਹੀ ਮੈਨੂੰ ਦੇ ਦਿਓ, ਚੱਲ ਇੱਕ ਦਿਨ ਹੀ ਦੇ ਦਿਓ। ਕੋਈ ਬਰਦਾਸ਼ਤ ਨਹੀਂ ਕਰਦਾ। ਉਹ ਕਹਿੰਦਾ ਜਾਂ ਤਾਂ ਸਾਰੀ ਦੀ ਸਾਰੀ ਉਹਦੀ ਹੋ ਜਾ ਤੇ ਜਾਂ ਸਾਰੀ ਦੀ ਸਾਰੀ ਮੇਰੀ ਹੋ ਜਾ। ਇਸੇ ਤਰ੍ਹਾਂ ਪਰਮੇਸ਼ਵਰ ਦਾ ਇਹ ਵਚਨ ਜਿਹੜਾ ਆ, ਇਹਦੇ ਵਿੱਚ ਵੀ ਆ, ਕਹਿੰਦਾ ਹੇ ਦੋ ਚਿੱਤਿਓ, ਤੁਸੀਂ ਆਪਣੇ ਹੱਥਾਂ ਨੂੰ ਸ਼ੁੱਧ ਕਰੋ, ਮਤਲਬ ਆਪਣੇ ਦੇਹ ਦੇ ਕੰਮਾਂ ਨੂੰ ਵੀ ਪਵਿੱਤਰ ਕਰੋ। ਤੁਹਾਡਾ ਵੇਖਣਾ, ਜੋ ਤੁਸੀਂ ਵੇਖ ਰਹੇ ਆ, ਦੇਖਦੇ ਤੁਸੀਂ ਅੰਦਰੋਂ ਆ, ਦਿਖਦਾ ਤੁਹਾਨੂੰ ਬਾਹਰੋਂ ਆ। ਮੈਂ ਇਸ ਗਲਾਸ ਨੂੰ ਦੇਖ ਰਹੀ ਆ, ਗਲਾਸ ਬਾਹਰ ਆ ਔਰ ਨਜ਼ਰ ਮੇਰੇ ਅੰਦਰ ਆ। ਮੈਂ ਚਾਹਿਆ ਕਿ ਇਸ ਗਲਾਸ ਨੂੰ ਦੇਖਾਂ, ਮੈਂ ਚਾਹਿਆ ਕਿ ਮੈਂ ਵਚਨ ਨੂੰ ਦੇਖਾਂ, ਵਚਨ ਬਾਹਰ ਆ, ਬਾਈਬਲ ਬਾਹਰ ਆ, ਪਰ ਨਜ਼ਰ ਮੇਰੇ ਅੰਦਰ ਆ। ਇਸੇ ਤਰ੍ਹਾਂ ਕੁਝ ਲੋਕੀ ਚਾਹੁੰਦੇ ਆ ਕਿ ਉਹ ਗਲਤ ਚੀਜ਼ਾਂ ਮੋਬਾਈਲ ਦੇ ਵਿੱਚ ਦੇਖਣ, ਉਹ ਗਲਤ ਚੀਜ਼ਾਂ ਸਰੀਰਕ ਤੌਰ ਤੇ ਦੁਨੀਆ ਵਿੱਚ ਗਲਤ ਚੀਜ਼ਾਂ ਨੂੰ ਦੇਖਣਾ। ਕੋਈ ਕਹਿੰਦਾ ਮੇਰਾ ਸਰਕਸ ਦੇਖਣ ਜਾਣ ਨੂੰ ਜੀ ਕਰਦਾ, ਮੇਰਾ ਮੇਲਾ ਦੇਖਣ ਜਾਣ ਨੂੰ ਜੀ ਕਰਦਾ, ਕੋਈ ਕਹਿੰਦਾ ਮੇਰਾ ਸਿਨੇਮਾ ਦੇਖਣ ਜਾਣ ਨੂੰ ਜੀ ਕਰਦਾ, ਕੋਈ ਹੋਰ ਚੀਜ਼ਾਂ ਦੇਖਣੀਆਂ ਚਾਹੁੰਦਾ ਆ। And you understand very well. So ਹੱਥਾਂ ਨੂੰ ਸ਼ੁੱਧ ਕਰੋ ਮੀਨਸ ਉਹ ਚੀਜ਼ਾਂ ਜੋ ਤੁਸੀਂ ਦੇਖਣੀਆਂ ਚਾਹੁੰਦੇ ਆ, ਜੋ ਜਿਸਮਾਨੀ ਤੌਰ ਤੇ ਕਰਨੀਆਂ ਚਾਹੁੰਦੇ, ਤੁਹਾਡੀਆਂ ਉਹ ਵੀ ਪਵਿੱਤਰਤਾਈ ਵਾਲੀਆਂ ਹੋਣੀਆਂ ਚਾਹੀਦੀਆਂ ਹੈ, ਉਹ ਚੰਗੀਆਂ ਹੀ ਹੋਣੀਆਂ ਚਾਹੀਦੀਆਂ ਹੈ। ਔਰ ਜੋ ਤੁਸੀਂ ਆਪਣੇ ਮਨ ਦੇ ਵਿੱਚ ਸੋਚਾਂ ਸੋਚ ਰਹੇ ਹੋ ਪਰ ਤੁਸੀਂ ਉਹਨੂੰ ਫਿਜ਼ੀਕਲੀ ਅੰਜਾਮ ਨਹੀਂ ਦੇ ਸਕਦੇ, ਉਹ ਵੀ ਪਵਿੱਤਰਤਾਈ ਵਾਲੀਆਂ ਹੋਣੀਆਂ ਚਾਹੀਦੀਆਂ ਹੈ। ਹਰ ਉਹ ਚੀਜ਼ ਜੋ ਤੁਸੀਂ ਕਰ ਸਕਦੇ ਹੋ, ਤੁਸੀਂ ਕਰਦੇ ਆ। ਕੋਈ ਵਿਅਕਤੀ ਇਹੋ ਜਿਹਾ ਨਹੀਂ ਆ ਕਿ ਜੋ ਉਹ ਕਰ ਸਕਦਾ ਉਹ ਨਹੀਂ ਕਰਦਾ। ਹਾਂ, ਕੁਛ ਚੀਜ਼ਾਂ ਉਹਨੂੰ ਲੱਗਦੀਆਂ ਕਿ ਮੈਂ ਨਹੀਂ ਕਰ ਸਕਦਾ, ਇਸ ਲਈ ਉਹ ਨਹੀਂ ਕਰਦਾ, ਪਰ ਪੌਲੁਸ ਕਹਿੰਦਾ ਮੈਂ ਸਭ ਕੁਝ ਕਰ ਸਕਦਾ ਹਾਂ। ਕਿਸੇ ਨੂੰ ਲੱਗਦਾ ਕਿ ਮੈਂ ਫਾਸਟਿੰਗ ਨਹੀਂ ਕਰ ਸਕਦਾ, ਉਹ ਫਾਸਟਿੰਗ ਕਰ ਸਕਦਾ ਹੈ, ਪਰ ਉਹਨੂੰ ਤਿਆਰੀ ਕਰਨੀ ਪੈਣੀ ਹੈ, ਰਾਈਟ? ਇਸ ਲਈ ਵਚਨ ਸਾਨੂੰ ਕੀ ਦੱਸਦਾ? ਦੋ ਚਿੱਤਿਓ, ਆਪਣੇ ਹੱਥਾਂ ਨੂੰ ਧੋਵੋ, ਮਤਲਬ ਕਿ ਆਪਣੇ ਸਰੀਰ ਦੇ ਕੰਮਾਂ ਨੂੰ। ਜੇ ਤੁਸੀਂ ਗਾਉਂਦੇ ਆ ਤਾਂ ਤੁਸੀਂ ਅਸ਼ਲੀਲ ਗੀਤ ਗਾਉਣ ਦੀ ਜਗ੍ਹਾ ਤੇ ਤੁਸੀਂ ਚੰਗੇ ਜਿਹੜੇ ਸੌਂਗ ਆ ਤੁਸੀਂ ਉਹ ਵੀ ਗਾ ਸਕਦੇ ਆ। ਤੁਸੀਂ ਪਰਮੇਸ਼ਵਰ ਦੀ ਮਹਿਮਾ ਵਾਲੇ ਸੌਂਗ ਗਾ ਸਕਦੇ ਆ, ਤੁਸੀਂ ਭੈਣਾਂ ਭਰਾਵਾਂ ਵਾਲੇ, ਮਾਵਾਂ ਧੀਆਂ ਵਾਲੇ ਅੱਛੇ ਸੌਂਗ ਗਾ ਸਕਦੇ ਆ। ਉਹਦਾ ਕੀ ਆ? ਧੋਤੇ ਹੋਏ ਹੱਥ, ਮਤਲਬ ਗਲਾ ਤਾਂ ਉਹੀ ਆ, ਪਰ ਗਲੇ ਚੋਂ ਸੁਰ ਨਿਕਲੇ ਜਿਹੜੀ ਪਰਮੇਸ਼ਵਰ ਨੂੰ ਚੰਗੀ ਲੱਗੇ, ਗਲੇ ਚੋਂ ਸ਼ਬਦ ਨਿਕਲਣ ਜਿਹੜੇ ਪਰਮੇਸ਼ਵਰ ਨੂੰ ਚੰਗੇ ਲੱਗਣ।
ਇਹ ਹੱਥ ਕੰਮ ਕਰਦਾ ਆ। ਇਹ ਹੱਥ ਕਿਸੇ ਨੂੰ ਡਿੱਗੇ ਹੋਏ ਨੂੰ ਚੁੱਕਣ ਲਈ ਵੀ ਕੰਮ ਕਰ ਸਕਦਾ ਆ ਤੇ ਖਲੋਤੇ ਨੂੰ ਧੱਕਾ ਮਾਰ ਕੇ ਸੁੱਟਣ ਦਾ ਕੰਮ ਵੀ ਕਰ ਸਕਦਾ ਆ। ਹੁਣ ਅਗਰ ਤੁਹਾਡੇ ਹੱਥ ਧੋਤੇ ਹੋਏ ਆ, ਇਹ ਡਿੱਗੇ ਹੋਏ ਨੂੰ ਚੁੱਕਣਗੇ, ਪਰ ਅਗਰ ਹੱਥ ਲਿਬੜੇ ਹੋਏ ਆ, ਇਹ ਖਲੋਤੇ ਨੂੰ ਧੱਕਾ ਮਾਰ ਕੇ ਸੁੱਟ ਦੇਣਗੇ। ਅਗਰ ਤੁਹਾਡੇ ਪੈਰ ਜਿਹੜੇ ਤੁਰ ਸਕਦੇ, ਇਹ ਤੁਰ ਕੇ ਵੇਸ਼ਵਾ ਦੇ ਕੋਠੇ ਵੱਲ ਨੂੰ ਜਾਂਦੇ ਆ ਤੇ ਲਿਬੜੇ ਹੋਏ ਆ, ਪਰ ਇਹ ਪੈਰ ਅਗਰ ਚੱਲ ਕੇ ਸਤਸੰਗ ਵਿੱਚ ਜਾਂਦੇ ਆ, ਇਹ ਪੈਰ ਕਿਸੇ ਦੇ ਘਰ ਵਿੱਚ ਰਾਜੀ ਖੁਸ਼ ਪੁੱਛਣ ਲਈ ਜਾਂਦੇ ਆ, ਇਹ ਪੈਰ ਕਿਸੇ ਨੂੰ ਵਚਨ ਸੁਣਾਉਣ ਦੇ ਲਈ ਉਹਦੇ ਘਰ ਵਿੱਚ ਜਾ ਰਹੇ, ਕਿਸੇ ਦੀ ਮਦਦ ਕਰਨ ਦੇ ਲਈ ਜਾ ਰਹੇ, ਤਾਂ ਇਹ ਪੈਰ ਧੋਤੇ ਹੋਏ ਆ। ਵਿਹਲੇ ਬੈਠਿਆਂ ਹੋਇਆਂ ਕੋਈ ਫਿਜ਼ੀਕਲ ਐਕਟੀਵਿਟੀ ਕਰਨ ਨੂੰ ਤੁਹਾਡੇ ਕੋਲ ਨਹੀਂ ਆ, ਪਰ ਮਨ ਆਪਣੇ ਪਤੀ ਨੂੰ ਛੱਡ ਕੇ ਕਿਸੇ ਹੋਰ ਮਰਦ ਬਾਰੇ ਸੋਚ ਰਿਹਾ ਆ, ਆਪਣੀ ਪਤਨੀ ਨੂੰ ਛੱਡ ਕੇ ਕਿਸੇ ਹੋਰ ਔਰਤ ਬਾਰੇ ਸੋਚ ਰਿਹਾ ਆ। ਇਹ ਮਨ ਪਾਪ ਦੀਆਂ ਜੁਗਤਾਂ ਬਣਾ ਰਿਹਾ, ਕਿਸੇ ਦੀ ਨੌਕਰੀ ਵਿਗਾੜਨ ਦੀ ਜੁਗਤ ਲਗਾ ਰਿਹਾ, ਕਿਸੇ ਦੀ ਜ਼ਮੀਨ ਉੱਤੇ ਕਬਜ਼ਾ ਕਰਨ ਦੀ ਜੁਗਤ ਲਗਾ ਰਿਹਾ, ਕਿਸੇ ਵਿਧਵਾ ਦਾ ਹੱਕ ਮਾਰਨ ਦੀ ਕੋਸ਼ਿਸ਼ ਕਰ ਰਿਹਾ, ਉਹਦਾ ਨਜਾਇਜ਼ ਫਾਇਦਾ ਚੱਕਣ ਦੀ ਜੁਗਤ ਬਣਾ ਰਿਹਾ, ਕਿਸੇ ਅਨਾਥ ਦਾ ਹਿੱਸਾ ਖਾਣ ਦੀ ਤਿਆਰੀ ਕਰ ਰਿਹਾ। ਇਹ ਕੀ ਆ? ਲਿਬੜਿਆ ਹੋਇਆ, ਪਾਪ ਦੇ ਚਿੱਕੜ ਦੇ ਵਿੱਚ ਫਸਿਆ ਹੋਇਆ ਮਨ। ਇਸ ਲਈ ਇੱਥੇ ਕਹਿੰਦਾ ਆਪਣੇ ਦਿਲਾਂ ਨੂੰ ਵੀ ਪਵਿੱਤਰ ਕਰੋ। ਕਹਿੰਦਾ ਦੁਖੀ ਹੋਵੋ, ਸੋਗ ਕਰੋ ਅਤੇ ਰੋਵੋ। ਤੁਹਾਡਾ ਹਾਸਾ ਸੋਗ ਨਾਲ ਤੇ ਤੁਹਾਡਾ ਆਨੰਦ ਉਦਾਸੀ ਨਾਲ ਬਦਲ ਜਾਵੇ। ਅਸੀਂ ਤਾਂ ਪਰਮੇਸ਼ਵਰ ਦੇ ਕੋਲੇ ਆਏ ਆ ਕਿ ਪ੍ਰਭੂ ਸਾਨੂੰ ਰੋਂਦਿਆਂ ਨੂੰ ਚੁੱਪ ਕਰਾ ਦੇਵੇ, ਤੇ ਇੱਥੇ ਪ੍ਰਭੂ ਦਾ ਦਾਸ ਕੀ ਕਹੀ ਜਾ ਰਿਹਾ ਹੈ? ਪ੍ਰਭੂ ਦਾ ਦਾਸ ਕਹਿ ਰਿਹਾ ਰੋਵੋ, ਤੁਹਾਡਾ ਹਾਸਾ ਸੋਗ ਨਾਲ ਬਦਲ ਜਾਵੇ। ਤੇ ਪਿੱਛੇ ਤੇ ਅਸੀਂ ਪੜ੍ਹਦੇ ਆਏ ਸੀਗੇ ਵੀ ਪ੍ਰਭੂ ਤੁਹਾਡਾ ਜਿਹੜਾ ਪਿੱਟਣਾ ਹੈ ਉਹ ਨੱਚਣ ਨਾਲ ਵਟਾ ਦੇਵੇ। ਬੜਾ ਗੰਭੀਰ ਇਹ ਚੀਜ਼ ਆ। ਇੱਥੇ ਸਾਨੂੰ ਵਚਨ ਦੱਸ ਰਿਹਾ ਆ, ਤੁਸੀਂ ਜਿਹੜੇ ਪਾਪ ਦੇ ਵਿੱਚ ਖੁਸ਼ ਹੋ ਰਹੇ ਹੋ, ਤੁਸੀਂ ਜਿਹੜੇ ਗਲਤ ਕੰਮ ਕਰ ਕਰਕੇ ਖੁਸ਼ ਹੋ ਰਹੇ ਹੋ, ਤੁਸੀਂ ਹਾਸੇ ਮਸ਼ਗੂਲਿਆਂ ਦੇ ਵਿੱਚ ਲੱਗੇ ਹੋ, ਕਿਸੇ ਦੀ ਇੱਜ਼ਤ ਲੁੱਟ ਕੇ ਤੁਸੀਂ ਖੁਸ਼ ਹੋ ਰਹੇ ਹੋ, ਕਿਸੇ ਦਾ ਮਜ਼ਾਕ ਬਣਾ ਕੇ ਤੁਸੀਂ ਖੁਸ਼ ਹੋ ਰਹੇ ਹੋ, ਕਿਸੇ ਡਿੱਗੇ ਨੂੰ ਵੇਖ ਕੇ ਤੁਸੀਂ ਖੁਸ਼ ਹੋ ਰਹੇ ਹੋ, ਕਿਸੇ ਗਰੀਬ ਦੇ ਘਰ ਨੂੰ ਲੱਗੀ ਹੋਈ ਅੱਗ ਦੇਖ ਕੇ ਤੁਸੀਂ ਖੁਸ਼ ਹੋ ਰਹੇ ਹੋ, ਉਹਦੇ ਤੋਂ ਉਹ ਕਹਿੰਦਾ ਰੋਵੋ। ਤੁਸੀਂ ਇਹਨਾਂ ਚੀਜ਼ਾਂ ਤੋਂ ਰੋਵੋ, ਉਦਾਸ ਹੋ ਜਾਵੋ, ਦੁਖੀ ਹੋਵੋ, ਸੋਗ ਕਰੋ ਕਿ ਅਸੀਂ ਕੀ ਕਰਤੂਤਾਂ ਕਰਨ ਡਏ ਆ। ਤੁਸੀਂ ਸਮਝਣ ਦੀ ਕੋਸ਼ਿਸ਼ ਕਰੋ ਕਿ ਅਸੀਂ ਕੀ ਕਰ ਕੀ ਰਹੇ ਹਾਂ।
ਉਹ ਸਾਡੀ ਜ਼ਿੰਦਗੀ ਦੀ ਖੁਸ਼ੀ ਜਿਹੜੀ ਆ ਉਹਨੂੰ ਗਮ ਵਿੱਚ ਬਦਲਣ ਦੇ ਲਈ ਨਹੀਂ ਕਹਿ ਰਿਹਾ, ਅਸਲੀ ਖੁਸ਼ੀ ਨੂੰ ਨਹੀਂ। ਉਹ ਕਹਿੰਦਾ ਜਿਹੜਾ ਤੁਸੀਂ ਨਕਲੀ ਖੁਸ਼ ਹੋ ਰਹੇ ਹੋ, ਕਿਸੇ ਦੀਆਂ ਮਜਬੂਰੀਆਂ ਤੇ ਹੱਸ ਰਹੇ ਹੋ, ਤੁਸੀਂ ਉਹਨਾਂ ਤੋਂ ਦੁਖੀ ਹੋਵੋ, ਆਪਣੇ ਆਪ ਤੇ ਦੁਖੀ ਹੋਵੋ, ਆਪਣੇ ਗਲਤ ਕੰਮਾਂ ਤੇ ਦੁਖੀ ਹੋਵੋ, ਆਪਣੀਆਂ ਗਲਤੀਆਂ ਦਾ ਪਸ਼ਚਾਤਾਪ ਕਰੋ। ਸੋਗ ਕਰੋ ਦਾ ਮਤਲਬ ਹੈ ਆਪਣੀਆਂ ਗਲਤੀਆਂ ਦਾ ਪਸ਼ਚਾਤਾਪ ਕਰੋ। ਤੁਹਾਡਾ ਆਨੰਦ ਉਦਾਸੀ ਨਾਲ ਬਦਲ ਜਾਵੇ। ਇਹ ਆਨੰਦ ਜਿਹੜਾ ਕਿਸੇ ਨੂੰ ਦੁੱਖ ਪਹੁੰਚਾ ਕੇ ਆ, ਇਹ ਤੁਹਾਡਾ ਉਦਾਸੀ 'ਚ ਬਦਲ ਜਾਵੇ ਕਿ ਮੈਂ ਕੀ ਕਰ ਦਿੱਤਾ। Excuse me. ਅਰ ਕੀ ਕਹਿੰਦਾ? ਪ੍ਰਭੂ ਦੇ ਅੱਗੇ ਨੀਵੇਂ ਬਣੋ ਤਾਂ ਉਹ ਤੁਹਾਨੂੰ ਉੱਚਿਆਂ ਕਰੇਗਾ। ਹਾਲੇਲੂਇਆ। ਹੁਣ ਵਚਨ ਕਹਿ ਰਿਹਾ ਆ, ਪਰਮੇਸ਼ਵਰ ਦੇ ਅੱਗੇ ਨੀਵੇਂ ਹੋ ਜਾਓ, ਪ੍ਰਭੂ ਤੁਹਾਨੂੰ ਉੱਚਿਆਂ ਕਰੇਗਾ। ਬਹੁਤ ਸਾਰੇ ਲੋਕੀ ਪਰਮੇਸ਼ਵਰ ਦੇ ਅੱਗੇ ਝੁਕਦੇ ਨਹੀਂ, ਉਹ ਪਰਮੇਸ਼ਵਰ ਦੇ ਅੱਗੇ ਆਕੜੇ ਹੋਏ ਆ। ਪਰ ਵਚਨ ਕੀ ਦੱਸਦਾ? ਆਪਣੇ ਆਪ ਨੂੰ ਪਰਮੇਸ਼ਵਰ ਦੇ ਅੱਗੇ ਨੀਵਾਂ ਕਰੋ, ਉਹ ਤੁਹਾਨੂੰ ਉੱਚਾ ਕਰੇਗਾ। ਅਸੀਂ ਪਰਮੇਸ਼ਵਰ ਦੇ ਅੱਗੇ ਝੁਕਣਾ ਆ ਕਿ ਪਰਮੇਸ਼ਵਰ ਸਾਨੂੰ ਉੱਚਾ ਕਰੇ, ਪਰਮੇਸ਼ਵਰ ਸਾਨੂੰ ਚੰਗਿਆਈ ਦੇ ਨਾਲ ਉੱਚਾ ਕਰੇ। ਜਿਹੜੇ ਪਰਮੇਸ਼ਵਰ ਅੱਗੇ ਝੁਕਦੇ ਨਹੀਂ, ਉਹ ਆਪਣੇ ਆਪ ਨੂੰ ਬੁਰਾਈ ਦੇ ਵਿੱਚ ਉੱਚਾ ਕਰਦੇ ਆ। ਉਹ ਕਿਸੇ ਇਨਸਾਨ ਨੂੰ ਇਨਸਾਨ ਨਹੀਂ ਸਮਝਦੇ, ਉਹ ਕਿਸੇ ਦੇ ਦੁੱਖ ਨੂੰ ਨਹੀਂ ਸਮਝਦੇ। ਜਿਹੜਾ ਪ੍ਰਭੂ ਅੱਗੇ ਨੀਵਾਂ ਆ ਨਾ, ਉਹ ਪਿੰਡ ਵਿੱਚ ਵੀ ਕਿਤੇ ਧੂੰਆਂ ਤਾਂਹ ਨੂੰ ਉੱਠਦਾ ਹੋਵੇ ਨਾ, ਉਹਦੇ ਦਿਲ ਵਿੱਚ ਹੁੰਦਾ ਕਿਸੇ ਦੇ ਘਰ ਨੂੰ ਅੱਗ ਨਾ ਲੱਗੀ ਹੋਵੇ। ਉਹ ਪ੍ਰਾਰਥਨਾ ਕਰਨ ਲੱਗ ਜਾਂਦਾ ਕਿ ਇਹ ਧੂੰਆਂ ਜਿਹੜਾ ਆ ਇਹ ਬਹਿ ਜਾਵੇ। ਕਿਸੇ ਦੇ ਘਰ ਦੇ ਵਿੱਚੋਂ ਉੱਚੀ ਆਵਾਜ਼ ਆਉਂਦੀ ਆ ਨਾ, ਤੇ ਉਹ ਪ੍ਰਾਰਥਨਾ ਕਰਦਾ ਆ, ਹੇ ਪਰਮੇਸ਼ਵਰ, ਇਹਨਾਂ ਦੇ ਘਰ ਦੇ ਵਿੱਚ ਸ਼ਾਂਤੀ ਦਿਓ, ਕਿਤੇ ਲੜਾਈ ਝਗੜਾ ਵਧੇ ਨਾ, ਇਹ ਘਟ ਜਾਵੇ, ਇਹਨਾਂ ਦਾ ਕੋਈ ਨੁਕਸਾਨ ਨਾ ਹੋ ਜਾਵੇ। ਉਹ ਆਪਣੇ ਘਰ ਵਿੱਚ ਬੈਠਾ ਪ੍ਰਾਰਥਨਾ ਕਰਨ ਲੱਗ ਜਾਂਦਾ। ਪਰ ਜਿਹੜੇ ਪ੍ਰਭੂ ਦੇ ਸਾਹਮਣੇ ਆਪਣੇ ਆਪ ਨੂੰ ਉੱਚਾ ਕਰਦੇ ਆ, ਕੁਝ ਲੋਕੀ ਇਹੋ ਜਿਹੇ ਵੀ ਆ, ਉਹ ਫਟਾਫਟ ਟੈਲੀਵਿਜ਼ਨ ਬੰਦ ਕਰ ਦੋ, ਓਏ ਪੱਖੇ ਵੀ ਬੰਦ ਕਰ ਦੋ, ਕੂਲਰ ਬੰਦ ਕਰ, ਆ ਦੇਖ ਤਾਂ ਕੀ ਕਹਿੰਦੇ ਆ। ਨਿਆਣਿਆਂ ਨੂੰ ਚੁੱਪ ਕਰ ਜਾਓ, ਚੁੱਪ ਕਰੋ, ਸੁਣੋ ਸੁਣੋ ਕੀ ਕਹਿੰਦੇ। ਜਦ ਚੀਕਾਂ ਵੱਜਣ ਡਈਆਂ ਤੇ ਕਹਿਣਾ ਕੀ ਆ, ਫਸਾਦ ਪਿਆ, ਲੜਾਈ ਹੋਣ ਡਈ ਆ, ਤੇ ਤੈਨੂੰ ਸਵਾਦ ਆਉਣ ਡਿਆ ਗੱਲਾਂ ਸੁਣ ਕੇ। ਇਹ ਕੀ ਆ? ਇਹ ਪ੍ਰਭੂ ਦੇ ਲੋਕਾਂ ਦਾ ਕੰਮ ਨਹੀਂ ਆ। ਇਹ ਇੱਕ ਚੰਗਾ ਕਰੈਕਟਰ ਦੀ ਨਿਸ਼ਾਨੀ ਨਹੀਂ ਆ, ਇੱਕ ਚੰਗੇ ਕਰੈਕਟਰ ਦੀ ਨਿਸ਼ਾਨੀ ਨਹੀਂ ਆ ਕਿ ਇੱਕ ਔਰਤ ਦੀਆਂ ਚੀਕਾਂ ਦੀ ਕਦੀ ਆਵਾਜ਼ ਸੁਣ ਰਹੀ ਆ, ਕਦੀ ਇੱਕ ਆਦਮੀ ਦੀਆਂ ਗਾਲਾਂ ਦੀ ਆਵਾਜ਼ ਸੁਣ ਰਹੀ ਆ, ਕਦੀ ਰੋਣ ਦੀ ਆਵਾਜ਼ ਸੁਣ ਰਹੀ ਆ, ਚੀਕ ਚਿਹਾੜਾ ਪਿਆ ਹੋਇਆ ਹੈ, ਤੇ ਤੁਸੀਂ ਪੱਖੇ ਕੂਲਰ ਬੰਦ ਕਰਕੇ ਤੁਸੀਂ ਉਸ ਲੜਾਈ ਦੇ ਸ਼ਬਦ ਸੁਣਨੇ ਚਾਹੁੰਦੇ ਆ। ਲੜਾਈ ਦੇ ਵਿੱਚ ਕੀ ਸ਼ਬਦ ਹੋਣਗੇ? ਗਾਲਾਂ ਹੋਣਗੀਆਂ। ਲੜਾਈ ਦੇ ਵਿੱਚ ਕੀ ਸ਼ਬਦ ਹੋਣਗੇ?
ਹਾਏ ਹਾਏ ਹੋਊਗੀ, ਉਲਾਹਮੇ ਮਿਹਣੇ ਹੋਣਗੇ, ਉਹ ਉਹਦੇ ਮਾਂ ਭੈਣ ਨੂੰ ਗਾਲਾਂ ਕੱਢ ਰਿਹਾ ਹੋਏਗਾ ਤੇ ਉਹ ਉਹਦੇ ਮਾਪਿਆਂ ਨੂੰ ਕੱਢ ਰਿਹਾ ਹੋਏਗਾ, ਵੱਢ ਟੁੱਕ ਹੋ ਰਹੀ ਹੋਊਗੀ। ਕਿੰਨਾ ਚੰਗਾ ਹੋਵੇ ਕਿ ਜਦੋਂ ਤੁਹਾਨੂੰ ਲੱਗਾ ਕਿ ਲੜਾਈ ਦੀ ਆਵਾਜ਼ ਹੋਰ ਆ ਤੇ ਖੁਸ਼ੀ ਦੀ ਆਵਾਜ਼ ਹੋਰ, ਜਾਂ ਤੁਹਾਨੂੰ ਲੱਗਾ ਕਿ ਲੜਾਈ ਦੀ ਆਵਾਜ਼ ਆ, ਤੁਸੀਂ ਟੈਲੀਵਿਜ਼ਨ ਬੰਦ ਕਰੋ, ਉਹਨਾਂ ਗੱਲਾਂ ਦਾ ਸਵਾਦ ਲੈਣ ਲਈ ਨਹੀਂ, ਇਸ ਲਈ ਕਿ ਹੁਣ ਤੁਸੀਂ ਉਹਨਾਂ ਦੇ ਲਈ ਪ੍ਰਾਰਥਨਾ ਕਰੋ ਕਿ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ ਹੁਣ ਉੱਥੇ ਸ਼ਾਂਤੀ ਹੋਏ। ਬੰਨ੍ਹ ਦਿਓ ਉਸ ਲੜਾਈ ਦੇ ਸਪਿਰਿਟ ਨੂੰ, ਲੜਾਈ ਦੀ ਸ਼ਕਤੀ ਨੂੰ ਬੰਨ੍ਹ ਦਿਓ। ਵਚਨ 'ਚ ਲਿਖਿਆ, ਮੈਂ ਤੁਹਾਨੂੰ ਬੰਨ੍ਹਣ ਤੇ ਖੋਲ੍ਹਣ ਦਾ ਅਧਿਕਾਰ ਦਿੱਤਾ। ਔਰ ਤੁਸੀਂ ਦੇਖਿਓ, ਤੁਸੀਂ ਬੰਨੋਗੇ, ਵਿਦਇਨ 5 ਮਿੰਟਸ ਉਹ ਜਿਹੜੀ ਲੜਾਈ ਆ ਉਹ ਬੰਦ ਹੋਏਗੀ, ਹਰ ਹਾਲਤ 'ਚ ਬੰਦ ਹੋਏਗੀ। ਤੁਸੀਂ ਅੱਜ ਕੋਰੇ ਕਾਗਜ਼ ਤੇ ਲਿਖ ਲਓ, ਮੈਂ ਤੁਹਾਨੂੰ ਕਹਿੰਦੀ ਤੁਹਾਡੀ ਪ੍ਰਾਰਥਨਾ ਦੇ ਨਾਲ ਅਗਲੇ ਦੇ ਘਰ ਦੀ ਲੜਾਈ ਬੰਦ ਹੋ ਜੂਗੀ। ਉਹਨਾਂ ਨੂੰ ਪਤਾ ਵੀ ਨਹੀਂ ਉਹਨਾਂ ਦੇ ਲਈ ਕੌਣ ਪ੍ਰਾਰਥਨਾ ਕਰ ਰਿਹਾ। ਔਰ ਇਹੀ ਅਸਲੀ ਪ੍ਰਾਰਥਨਾ ਆ, ਇਹੀ ਚੀਜ਼ ਪਰਮੇਸ਼ਰ ਨੂੰ ਪਸੰਦ ਆ। ਤੁਹਾਨੂੰ ਰੌਲਾ ਪਾਉਣ ਦੀ ਜ਼ਰੂਰਤ ਨਹੀਂ ਆ ਕਿ ਤੁਸੀਂ ਸਵੇਰ ਨੂੰ ਉੱਠੋ ਜੀ, ਤੁਸੀਂ ਜਾਓ ਜੀ, ਪਤਾ ਰਾਤੀ ਤੁਸੀਂ ਤਾਂ ਲੜਨੋਂ ਹਟ ਗਏ, ਤੂੰ ਤੇ ਤਾਂ ਬਚ ਗਈ, ਤੇਰੇ ਘਰ ਵਾਲੇ ਨੇ ਤੇਰਾ ਸਿਰ ਪਾੜ ਛੱਡਣਾ ਸੀਗਾ। ਇਹ ਤਾਂ ਮੈਂ ਹੀ ਸੀਗੀ ਜਿਹੜੀ ਗੋਡੇ ਲਾ ਲਾ ਕੇ ਪ੍ਰਾਰਥਨਾ ਕਰਨ ਡਈ ਸੀ ਵੀ ਇਹ ਵਿਚਾਰੀ ਬਚ ਜਾਵੇ। ਇੰਨਾ ਢੰਡੋਰਾ ਪਿੱਟਣ ਦੀ ਤੁਹਾਨੂੰ ਜ਼ਰੂਰਤ ਨਹੀਂ ਆ। ਗੁਪਤ ਵਿੱਚ ਪ੍ਰਾਰਥਨਾ ਕੀਤੀ, ਤੁਹਾਨੂੰ ਸਮਝ ਲੱਗ ਗਈ ਕਿ 5 ਮਿੰਟ ਬਾਅਦ ਸ਼ਾਂਤੀ ਹੋ ਗਈ, ਖੁਦਾ ਦਾ ਸ਼ੁਕਰ ਕਰੋ। 3-4 ਦਿਨ ਤਾਂ ਉੱਥੇ ਬਿਲਕੁਲ ਨਾ ਜਾਓ। 3-4 ਦਿਨ ਤੁਹਾਨੂੰ ਉਹਨਾਂ ਦੇ ਘਰ ਜਾਣ ਦੀ ਜ਼ਰੂਰਤ ਨਹੀਂ, ਬਸ ਉਹਨਾਂ ਦੇ ਲਈ ਪ੍ਰਾਰਥਨਾ ਕਰਦੇ ਰਹੋ। ਔਰ ਫੇਰ ਕਿਸੇ ਦਿਨ ਜਦੋਂ ਸਾਰਾ ਮਾਹੌਲ ਠੰਡਾ ਹੋ ਚੁੱਕਾ ਹੋਵੇ, ਫੇਰ ਜਾਓ ਉਹਨਾਂ ਦੇ ਘਰ ਦੇ ਵਿੱਚ, ਔਰ ਫੇਰ ਜਾ ਕੇ ਤੁਸੀਂ ਉਹਨਾਂ ਨੂੰ ਖੁਦਾ ਦਾ ਵਚਨ ਦੱਸ ਕੇ ਆਓ ਕਿ ਇੱਕ ਜਾਣਾ ਜਿਹੜਾ ਵੀ ਤੁਹਾਨੂੰ ਸੁਣਦਾ ਉਹਦੇ ਨਾਲ ਗੱਲ ਕਰੋ ਕਿ ਜਦ ਵੀ ਤੁਹਾਨੂੰ ਗੁੱਸਾ ਆਉਂਦਾ ਤੁਸੀਂ ਪ੍ਰਾਰਥਨਾ ਕਰਿਆ ਕਰੋ। ਔਰ ਤੁਸੀਂ ਦੇਖਿਓ ਕਿ ਖੁਦਾ ਨੇ ਸਾਰੀਆਂ ਚੀਜ਼ਾਂ ਜਿਹੜੀਆਂ ਆ ਉਹ ਬੜੀਆਂ ਸੰਜੀਦਗੀ ਦੇ ਨਾਲ ਔਰ ਬੜੀਆਂ ਸੋਹਣੇ ਤਰੀਕੇ ਦੇ ਨਾਲ ਜਿਹੜੀਆਂ ਆ ਤੁਹਾਡੇ ਜੀਵਨ ਦੇ ਵਿੱਚ ਸਹੀ ਕਰ ਦੇਣੀਆਂ। ਔਰ ਤੁਸੀਂ ਦੇਖਿਓ ਉਹ ਤੁਹਾਡੀ ਆਵਾਜ਼ ਨੂੰ ਸੁਣਨਗੇ, ਕਿਉਂਕਿ ਉਹ ਤੁਹਾਡੀ ਆਵਾਜ਼ ਨਹੀਂ ਹੋਏਗੀ, ਉਹ ਪਰਮੇਸ਼ਵਰ ਦੇ ਵਚਨ ਦੀ ਆਵਾਜ਼ ਆ। ਜਦ ਉਹ ਸੁਣਨਗੇ ਤੇ ਉਹ ਉੱਥੇ ਕੰਮ ਜ਼ਰੂਰ ਕਰੇਗੀ। ਸੋ ਸਾਨੂੰ ਆਪਣੀਆਂ ਆਦਤਾਂ ਬਦਲਣ ਦੀ ਜ਼ਰੂਰਤ। ਸਾਨੂੰ ਲੱਗਦਾ ਕਿੱਥੇ ਦਾਗ ਪਏ ਸਾਡੇ ਕੱਪੜਿਆਂ ਦੇ ਉੱਤੇ। ਇਹ ਛੋਟੀ ਜਿਹੀ ਚੀਜ਼, ਇਹ ਛੋਟੀ ਜਿਹੀ ਆਦਤ ਵੀ ਤੁਹਾਨੂੰ ਬਿਮਾਰੀ ਵਿੱਚ ਰੱਖ ਸਕਦੀ ਹੈ। ਇਹ ਛੋਟੀ ਜਿਹੀ ਆਦਤ ਵੀ ਤੁਹਾਨੂੰ ਬਰਕਤ ਤੋਂ ਰੋਕ ਸਕਦੀ ਹੈ। ਇੱਦਾਂ ਦੀਆਂ ਚੀਜ਼ਾਂ ਜਿਹੜੀਆਂ ਆ, ਇਹ ਤੁਹਾਨੂੰ ਸਪਿਰਚੁਅਲੀ ਅੱਗੇ ਵਧਣ ਤੋਂ ਰੋਕਦੀਆਂ, ਤੁਹਾਡੀ ਆਤਮਿਕ ਤਰੱਕੀ ਨੂੰ ਰੋਕਦੀਆਂ। ਔਰ ਤੁਹਾਨੂੰ ਲੱਭਿਆਂ ਵੀ ਇਹ ਜਿਹੜੇ ਪਾਪ ਨਹੀਂ ਲੱਭਦੇ, ਕਿਉਂਕਿ ਸਾਨੂੰ ਇਹ ਪਾਪ ਲੱਗਦੇ ਹੀ ਨਹੀਂ। ਅਸੀਂ ਕੀ ਪਾਪ ਕੀਤਾ ਸੀ? ਕੋਈ ਬੰਦੇ ਥੋੜ੍ਹੀ ਮਾਰੇ ਆ, ਅਸੀਂ ਕਿਹੜਾ ਕਤਲ ਕੀਤਾ? ਅਸੀਂ ਤਾਂ ਅਗਲੇ ਲੜਨ ਡਏ ਆ ਤੇ ਅਸੀਂ ਸੁਣਨ ਡਏ ਆ। ਅਸੀਂ ਕਿਹੜਾ ਉਹਨਾਂ ਨੂੰ ਆਪ ਅਸੀਂ ਕਹਿ ਕੇ ਥੋੜ੍ਹੀ ਆਏ ਵੀ ਲੜੋ। ਸਾਡੇ ਵਰਗੇ ਕਿਸੇ ਵੇਲੇ ਕਿਸੇ ਨੂੰ ਕਹਿ ਦੇਣ ਨਾ, ਆਪਾਂ ਨੂੰ ਕੀ ਲੋੜ ਆ ਸੁਣਨ ਦੀ, ਆ ਜਾਓ ਪ੍ਰਾਰਥਨਾ ਕਰੀਏ। ਅਸੀਂ ਲੜਾਇਆ ਆ? ਆਪੇ ਲੜਦੇ ਆ। ਹੁਣ ਆਵਾਜ਼ ਆਉਂਦੀ ਹੈ ਤੇ ਅਸੀਂ ਕੀ ਕਰੀਏ? ਕੰਨ ਬੰਦ ਕਰ ਲਈਏ? ਕੰਨ ਨਾ ਬੰਦ ਕਰੋ, ਪ੍ਰਾਰਥਨਾ ਕਰ ਲਓ।
ਆਤਮਿਕ ਰੀਤੀ ਨਾਲ ਕੰਨ ਬੰਦ ਕਰ ਲਓ, ਤੁਸੀਂ ਉਹਨਾਂ ਦੇ ਲਈ ਪ੍ਰਾਰਥਨਾ ਕਰੋ ਔਰ ਤੁਸੀਂ ਦੇਖੋ, ਜਦ ਤੁਸੀਂ ਇਦਾਂ ਦੀਆਂ ਐਕਟੀਵਿਟੀਜ਼ ਅਪਣਾਓਗੇ, ਇਦਾਂ ਦੇ ਕੰਮ ਤੁਸੀਂ ਕਰਨੇ ਸ਼ੁਰੂ ਕਰੋਗੇ, ਤੁਹਾਡੀ ਲਾਈਫ ਚੇਂਜ ਹੋ ਜਾਏਗੀ, ਤੁਹਾਡਾ ਆਤਮਿਕ ਪੱਧਰ ਉੱਚਾ ਹੋਏਗਾ, ਤੁਸੀਂ ਨੈਕਸਟ ਡਾਇਮੈਂਸ਼ਨ ਦੇ ਵਿੱਚ ਪਹੁੰਚੋਗੇ, ਤੁਸੀਂ ਨੈਕਸਟ ਰੈਲਮ ਦੇ ਵਿੱਚ ਪਹੁੰਚੋਗੇ। ਔਰ ਹਾਂ, ਤੁਸੀਂ ਜ਼ਰੂਰ ਪਹੁੰਚੋਗੇ। ਔਰ ਇਹ ਅਸਲੀ ਸਪਿਰਚੁਅਲ ਲਾਈਫ ਆ, ਇਹ ਅਸਲੀ ਆਤਮਿਕ ਜੀਵਨ ਆ, ਜਿਸ ਤੋਂ ਬਹੁਤ ਸਾਰੇ ਲੋਕੀ ਕੋਹਾਂ ਦੂਰ ਆ। ਔਰ ਉਹ ਇਸ ਚੀਜ਼ ਨੂੰ ਨਾ ਸੁਣਨਾ ਚਾਹੁੰਦੇ, ਨਾ ਕਰਨਾ ਚਾਹੁੰਦੇ, ਨਾ ਸਮਝਣਾ ਚਾਹੁੰਦੇ। ਔਰ ਮੈਨੂੰ ਤਾਂ ਉਹਨਾਂ ਦੀ ਲਾਈਫ ਉਦਾਂ ਹੀ ਕੂੜਾ ਲੱਗਦੀ ਆ। ਕੀ ਆ ਉਹ ਜੀਵਨ ਜਿਹਦੇ ਵਿੱਚ ਕੋਈ ਅਕਲ ਵਾਲੀ ਗੱਲ ਨਹੀਂ? ਕਾਹਦਾ ਉਹ ਜੀਵਨ ਜਿਹਦੇ ਵਿੱਚ ਪਰਮੇਸ਼ਵਰ ਨਾਲ ਪ੍ਰੇਮ ਨਹੀਂ? ਮਤਲਬ ਜਿਹੜਾ ਤੁਹਾਨੂੰ ਇਸ ਨਿਜ਼ਾਮੇ ਹਸਤੀ ਆ ਉਹ ਪਰਮੇਸ਼ਵਰ ਜੋ ਇਸ ਕੁੱਲ ਜਹਾਨ ਨੂੰ ਚਲਾ ਰਿਹਾ, ਤੇ ਤੁਹਾਡਾ ਉਹਦੇ ਨਾਲ ਕੋਈ ਲੈਣ ਦੇਣ ਨਹੀਂ ਜਿਸ ਲਾਈਫ ਦੇ ਵਿੱਚ, ਉਹ ਕਾਹਦੀ ਲਾਈਫ ਆ? ਅਗਰ ਤੁਸੀਂ ਕਿਸੇ ਚੀਜ਼ ਨੂੰ ਹਿਲਾ ਨਹੀਂ ਸਕਦੇ, ਕਾਹਦਾ ਜੀਵਨ ਹੈ? ਮਤਲਬ ਸਪਿਰਚੁਅਲੀ, you know, ਉਦਾਂ ਤੇ ਤੁਸੀਂ ਇੱਥੋਂ ਗਲਾਸ ਚੱਕ ਕੇ, ਤੁਸੀਂ ਤਾਂ ਚੱਕ ਕੇ, ਮੈਂ ਕਹਿੰਦੀ ਬੰਦਿਆਂ ਨੂੰ ਚੱਕ ਚੱਕ ਮਾਰਦੇ ਹੋ ਇੱਧਰ ਉੱਧਰ, ਪਰ ਅਗਰ ਤੁਸੀਂ ਆਤਮਿਕ ਰੀਤੀ ਦੇ ਨਾਲ ਕੋਈ ਚੀਜ਼ ਹਿਲਾ ਨਹੀਂ ਸਕਦੇ, ਕਾਹਦੀ ਲਾਈਫ ਆ? ਪਰ ਜਦੋਂ ਅਸੀਂ ਇਹਨਾਂ ਚੀਜ਼ਾਂ ਨੂੰ ਕਰਦੇ ਹਾਂ ਤੇ ਅਸੀਂ ਆਤਮਿਕ ਦੁਨੀਆ ਦੇ ਵਿੱਚ ਹਿੱਲ ਜੁਲ ਕਰਦੇ ਹਾਂ, ਅਸੀਂ ਸ਼ੇਕ ਕਰ ਦਿੰਨੇ ਆ ਚੀਜ਼ਾਂ ਨੂੰ ਪ੍ਰਾਰਥਨਾ ਦੇ ਰਾਹੀਂ। And we have power, we are super humans. ਅਸੀਂ ਸੁਪਰ ਹਿਊਮਨ ਆ। We are not ordinary. ਅਸੀਂ ਸਧਾਰਨ ਨਹੀਂ ਹੈਗੇ, ਅਸੀਂ ਐਕਸਟਰਾ ਆਰਡੀਨਰੀ ਹਾਂ। We are super human being. ਇਸ ਲਈ ਆਪਣੇ ਆਪ ਨੂੰ ਸਿਰਫ ਹਿਊਮਨ ਬੀਇੰਗ ਸਮਝਣਾ ਬੰਦ ਕਰੋ, ਕਿਉਂਕਿ ਵਚਨ ਸਾਨੂੰ ਦੱਸਦਾ ਆ ਕਿ ਜਿੱਦਾਂ ਤੁਸੀਂ ਸੋਚਦੇ ਆ, ਤੁਸੀਂ ਉਦਾਂ ਦੇ ਬਣਦੇ ਜਾਂਦੇ ਆ। ਔਰ ਮੈਂ ਸੋਚਦੀ ਆ, I'm very powerful, I'm spiritual being, I'm superhuman, I'm extra extraordinary, I'm chosen one, I'm anointed one, I'm appointed one, I'm most favorite daughter of God Most High, and I belongs to God. So ਇਹ ਮੇਰੀਆਂ ਅਫਰਮੇਸ਼ਨਸ ਆ। ਤੁਸੀਂ ਆਪਣੇ ਲਈ ਕਰ ਸਕਦੇ ਆ ਇਦਾਂ, ਤੁਸੀਂ ਵੀ ਆਪਣੇ ਲਈ ਕਹਿ ਸਕਦੇ ਆ ਔਰ ਤੁਹਾਡੇ ਲਈ ਵੀ ਇਦਾਂ ਹੀ ਹੋਊਗਾ।